ਅਗਲੀ ਖਬਰ ਵੱਲ ਚਲੀਏ। ਆਪਣੇ ਗੁਆਂਢੀ ਮੁਲਕ ਕੈਨੇਡਾ ਦੇ ਵਿੱਚ ਪਿਛਲੇ ਵੀਕਐਂਡ ਦੇ ਦੌਰਾਨ ਸਿੱਖਸ ਫॉਰ ਜਸਟਿਸ ਆਰਗੇਨਾਈਜੇਸ਼ਨ ਵੱਲੋਂ ਰੈਫਰੈਂਡਮ ਦੇ ਸੰਬੰਧ ਦੇ ਵਿੱਚ ਵੋਟਾਂ ਪਾਈਆਂ ਗਈਆਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹੁੰਚੇ ਹੋਏ ਸੀ ਤੇ ਮੈਨੂੰ ਲੱਗਦਾ ਪਹਿਲੀ ਵਾਰ ਹੋਇਆ ਕਾਫੀ ਕੈਨੇਡਾ ਦਾ ਜਿਹੜਾ ਮੀਡੀਆ ਆ, ਉਹਨਾਂ ਨੇ ਇਸ ਨਿਊਜ਼ ਨੂੰ ਜਿਹੜਾ ਕਵਰ ਵੀ ਕੀਤਾ ਹੈਗਾ, ਕਿਉਂਕਿ ਜਿਹੜਾ ਇੰਨਾ ਵੈਦਰ ਖਰਾਬ ਹੋਣ ਦੇ ਬਾਵਜੂਦ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ। ਪਰ ਇਸ ਟਾਈਮ ਕੈਨੇਡਾ ਦਾ ਜਿਹੜਾ ਪ੍ਰਾਈਮ ਮਿਨਿਸਟਰ ਆ ਮਾਰਕ ਕਾਰਨੀ, ਉਹਦੇ ਉੱਤੇ ਸਿੱਖ ਜਿਹੜੇ ਆ ਖਾਸ ਕਰਕੇ ਕਾਫੀ ਔਖੇ ਆ ਵੀ ਭਈ ਇੱਕ ਪਾਸੇ ਤਾਂ ਸ਼ਰੇਆਮ ਪ੍ਰੂਫ ਹੋ ਚੁੱਕਾ, ਅਮਰੀਕਾ ਵਾਲੇ ਪ੍ਰੂਫ ਕਰ ਚੁੱਕੇ ਆ, ਭਾਰਤ ਦੀ ਸਰਕਾਰ ਇਨਵੋਲਵ ਆ ਸਿੱਖਾਂ ਨੂੰ ਮਾਰਨ ਦੇ ਵਿੱਚ, ਜਿਨ੍ਹਾਂ 'ਚ ਹਰਦੀਪ ਸਿੰਘ ਨਿੱਜਰ ਤੇ ਪੰਨੂ ਹੁਣਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ, ਖੰਡੇ ਹੁਣਾਂ ਦਾ ਕਤਲ ਕੀਤਾ ਗਿਆ, ਪਾਕਿਸਤਾਨ 'ਚ ਕਤਲ ਕੀਤੇ ਗਏ ਆ। ਸੋ ਉਹ ਸਾਰੇ ਕਾਸੇ ਨੂੰ ਲੈ ਕੇ ਤੁਸੀਂ ਹੁਣ ਇੱਕ ਤਰ੍ਹਾਂ ਦੇ ਨਾਲ ਫਿਰ ਇੰਡੀਆ ਦੇ ਨਾਲ ਬਿਜ਼ਨਸ ਕਰਨ ਲੱਗੇ ਹੋਏ ਆ। ਮਾਰਕ ਕਾਰਨੀ ਹੁਣੀ ਉਹ ਕਹਿੰਦੇ ਆ ਵੀ ਅਸੀਂ 70 ਬਿਲੀਅਨ ਡਾਲਰ ਦਾ ਇੰਡੀਆ ਦੇ ਨਾਲ ਬਿਜ਼ਨਸ ਕਰਨ ਜਾ ਰਹੇ ਆ ਤੇ ਅਗਲੇ ਸਾਲ ਮਾਰਕ ਕਾਰਨੀ ਹੁਣੀ ਹੋ ਸਕਦਾ ਕਹਿੰਦੇ ਵੀ ਇੰਡੀਅਨ ਪ੍ਰਾਈਮ ਮਿਨਿਸਟਰ ਮੋਦੀ ਹੁਣਾਂ ਦੇ ਨਾਲ ਮੀਟਿੰਗ ਵੀ ਕਰਨਗੇ। ਪਿਛਲੇ ਦਿਨਾਂ ਦੇ ਵਿੱਚ ਉਹ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਵੀ ਹੈਗੀ ਆ। ਸੋ ਇਸ ਨੂੰ ਲੈ ਕੇ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ ਉਹ ਕਾਫੀ ਜ਼ਿਆਦਾ ਔਖੀਆਂ ਆ ਭਈ ਇੱਕ ਪਾਸੇ ਤਾਂ ਹਿਊਮਨ ਰਾਈਟਸ ਦੀ ਗੱਲ ਆ, ਤੁਹਾਡੇ ਸਿਟੀਜ਼ਨ ਨੂੰ ਸ਼ਰੇਆਮ ਮਾਰਨ ਦੀ ਗੱਲ ਆ, ਦੂਜੇ ਪਾਸੇ ਤੁਸੀਂ ਜਿਹੜਾ ਆ ਭਾਰਤ ਸਰਕਾਰ ਦੇ ਨਾਲ ਜਿਹੜਾ ਬਿਜ਼ਨਸ ਆ ਕਰ ਰਹੇ ਹੋ।
ਹਰਜੋਤ ਸਿੰਘ ਜੀ, ਇਸ ਬਾਰ-ਬਾਰ ਸਵਾਲ ਪੁੱਛੇ ਜਾ ਰਹੇ ਮਾਰਕ ਕਾਰਨੀ ਹੁਣਾਂ ਨੂੰ ਤੇ ਉਹਨਾਂ ਦੇ ਕੋਲ ਕੋਈ ਜਵਾਬ ਨਹੀਂ ਹੈਗਾ ਵੀ ਕੈਨੇਡਾ ਦੀ ਪ੍ਰਭੂ ਸੱਤਾ ਨੂੰ ਛਿੱਕੇ ਟੰਗ ਕੇ ਟ੍ਰੇਡ ਕੀ ਜ਼ਿਆਦਾ ਇੰਪੋਰਟੈਂਟ ਆ। ਇਸ ਦਾ ਕੋਈ ਉਹਨਾਂ ਦੇ ਕੋਲ ਇਸ ਟਾਈਮ ਜਵਾਬ ਨਹੀਂ ਆ। ਸਿਰਫ ਟ੍ਰੇਡ ਦਾ ਜਿਹੜਾ ਉਹ ਰੌਲਾ ਪਾਇਆ ਜਾ ਰਿਹਾ। Gurpatwant Singh Pannun ਹੁਣਾਂ ਨੇ ਕੱਲ ਇੱਕ ਇੰਟਰਵਿਊ ਦੇ ਵਿੱਚ ਕਿਹਾ ਵੀ ਮਾਰਕ ਕਾਰਨੀ ਵਧੀਆ ਉਹਨਾਂ ਦਾ ਇਹ ਬਿਆਨ ਸੀਗਾ ਇਸ ਗੱਲ ਤੋਂ। ਉਹ ਕਹਿੰਦੇ ਵੀ ਇਹ ਤਾਂ ਹੁਣ ਉਹ ਗੱਲ ਹੋਈ ਵੀ ਇਹ ਤਾਂ ਇੱਕ Bank Teller ਵਾਂਗੂ ਕੰਮ ਕਰ ਰਿਹਾ ਆ। ਮਾਰਕ ਕਾਰਨੀ ਜਿਹੜੇ ਪ੍ਰਧਾਨ ਮੰਤਰੀ ਵਾਲੀ ਜਿਹੜੀ ਭੂਮਿਕਾ ਦੇ ਵਿੱਚ ਨਜ਼ਰ ਨਹੀਂ ਜਿਹੜਾ ਉਹ ਇਸ ਦੇ ਵਿੱਚ ਆ ਰਿਹਾ। ਸੋ ਕਹਿੰਦੇ is acting more like a bank teller than Prime Minister of Canada. Mark Carney ਦੇ ਉੱਤੇ ਜਿਹੜਾ ਉਹਨਾਂ ਨੇ ਵਾਰ ਕਰਦੇ ਹੋਏ ਆਖਿਆ। ਬਣਦਾ ਵੀ ਆ ਜਿਹੜਾ ਹਰਜੋਤ ਸਿੰਘ ਜੀ ਵੀ ਜਿਸ ਮੁਲਕ ਦੇ ਵਿੱਚ ਜੇ ਉਹਨੂੰ ਆਪਣੀ ਪ੍ਰਭੂ ਸੱਤਾ ਦੇ ਨਾਲ ਹੀ ਪ੍ਰੇਮ ਨਹੀਂ ਆ, ਵੀ ਤੁਹਾਡੀ ਸੋਵਰਨਿਟੀ ਨਾਲ ਹੀ ਤੁਹਾਨੂੰ ਕੋਈ ਲੈਣਾ ਦੇਣਾ ਨਾ ਹੋਊਗਾ, ਤੇ ਫਿਰ ਉੱਥੇ ਰਹਿ ਕੀ ਜਾਣਾ, ਫਿਰ ਵੇਚ ਹੀ, ਫਿਰ ਤਾਂ ਮੁਲਕ ਵਿਕਣਾ ਹੀ ਆ ਨਾ। ਸੋ ਉਹੀ ਚੀਜ਼ ਜਿਹੜੀ ਆ ਉਹ ਇਸ ਟਾਈਮ ਆਪਣੇ ਸਾਹਮਣੇ ਜਿਹੜੀ ਉਹ ਨਜ਼ਰ ਆ ਰਹੀ ਆ। ਸੋ ਉਹਨਾਂ ਨੂੰ ਟ੍ਰੇਡ ਪਿਆਰਾ, ਜੇ ਇੰਨੇ ਟ੍ਰੇਡ ਚੰਗਾ ਆ ਤਾਂ ਭਾਈ ਅਮਰੀਕਾ ਦੇ ਨਾਲ ਬਣਾ ਲਓ ਨਾ ਟ੍ਰੇਡ ਡੀਲ, ਜਿਹਦੇ ਨਾਲ ਸਭ ਤੋਂ ਜ਼ਿਆਦਾ ਤਾਂ ਅਮਰੀਕਾ ਦੇ ਨਾਲ ਟ੍ਰੇਡ ਜਿਹੜਾ ਹੁੰਦਾ ਆ, ਉੱਥੇ ਤੁਹਾਡੇ ਕੋਲ ਬਣਦੀ ਨਹੀਂ, ਉਧਰ ਇੰਡੀਆ ਵਾਲੇ ਪਾਸੇ ਜਦੋਂ ਤੁਰੇ ਆ ਜਿਹਨੇ ਆ ਕੇ ਤੁਹਾਡਾ ਇੱਕ ਸਿਟੀਜ਼ਨ ਮਾਰਤਾ ਹੈ। ਜੀ।
ਤੁਸੀਂ ਦੇਖੋ, ਮਾਰਕ ਕਾਰਨੀ ਨੇ ਸਟੇਟਮੈਂਟ ਦਿੱਤੀ ਹੈ ਵੀ ਅਸੀਂ ਅਮਰੀਕਾ ਤੋਂ ਬਿਨਾਂ ਵੀ ਹੋਰ ਕੰਟਰੀਆਂ ਨਾਲ ਬਿਜ਼ਨਸ ਕਰ ਸਕਦੇ ਹਾਂ, ਜਦ ਕਿ ਹਰ ਇੱਕ ਕੈਨੇਡੀਅਨ ਨੂੰ ਪਤਾ ਹੈ ਵੀ ਅਮਰੀਕਾ ਵਾਲੇ ਛਿੱਕ ਵੀ ਮਾਰਨ ਤੇ ਉੱਥੇ ਬੁਖਾਰ ਚੜ ਜਾਂਦਾ ਹੈ। ਜਿੰਨਾ ਟਰੱਕਿੰਗ ਇੰਡਸਟਰੀ ਨੂੰ ਲੈ ਕੇ ਜਿੰਨਾ ਬਿਜ਼ਨਸਸ ਕੈਨੇਡਾ ਵਾਲੇ ਅਮਰੀਕਾ ਦੇ ਉੱਤੇ ਡਿਪੈਂਡੈਂਟ ਆ ਜਾਂ ਅਮਰੀਕਾ ਵਾਲੇ ਵੀ ਖਾਸ ਕਰਕੇ
ਦੋਨੋਂ ਹੀ ਇੱਕ ਦੂਜੇ ਦੇ ਉੱਤੇ ਡਿਪੈਂਡੈਂਟ ਆ, ਗਵਾਂਢੀ ਨੇ ਨਾ ਫਿਰ ਇੱਕ ਦੂਜੇ ਦੇ।
ਲੰਬਰ ਨੂੰ ਲੈ ਕੇ ਹੋਰ ਚੀਜ਼ਾਂ ਤੇ ਡਿਪੈਂਡੈਂਟ ਆ। ਤੇ ਕੋਈ ਐਡਾ ਵੱਡਾ ਇਸ਼ੂ ਵੀ ਨਹੀਂ ਅਮਰੀਕਾ ਤੇ ਕੈਨੇਡਾ ਦਾ, ਤੇ ਉੱਥੇ ਤੁਸੀਂ ਇਦਾਂ ਦੀ ਸਟੇਟਮੈਂਟ ਦਿੰਦੇ ਆ, ਠੀਕ ਆ ਕਿ ਨਹੀਂ? ਅਮਰੀਕਾ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਯਾਰ ਇੰਡੀਆ ਵਾਲੇ ਤੁਹਾਡੇ ਬੰਦਿਆਂ ਨੂੰ ਮਾਰ ਰਹੇ ਆ, ਠੀਕ ਆ, ਤੁਹਾਡੀ ਇੰਟੈਲੀਜੈਂਸ ਪਤਾ ਨਹੀਂ ਕਿੱਥੇ ਫੇਲ ਹੋਈ ਹੋ ਸੀ, ਠੀਕ ਆ ਕਿ ਨਹੀਂ? ਸੋ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਲੈ ਕੇ ਜਿਹੜੇ ਕੈਨੇਡਾ ਦੇ ਵਿੱਚ ਰਹਿਣ ਵਾਲੇ ਸਿੱਖ ਆ, ਉਹ ਕਾਫੀ ਇਸ ਗੱਲ ਤੋਂ ਔਖੇ ਹੈਗੇ ਆ ਵੀ ਭਾਈ ਜਿਹੜੀ ਪਹਿਲਾਂ ਕੈਨੇਡੀਅਨ ਸਿਟੀਜ਼ਨ ਦੀ ਜਿਹੜੀ ਸੇਫਟੀ ਆ ਉਹ ਬਹੁਤ ਇੰਪੋਰਟੈਂਟ ਆ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਬਹੁਤ ਇੰਪੋਰਟੈਂਟ ਆ। ਹੁਣ ਵੈਸੇ ਉੱਥੇ ਦੀਆਂ ਲੋਕਲ ਜਿਹੜੀਆਂ ਸਟੇਟਸ ਆ, ਉਹਨਾਂ ਦੀਆਂ ਪਾਰਲੀਮੈਂਟਸ ਵੀ ਇਹਦੇ ਉੱਤੇ ਗੱਲਬਾਤ ਹੋ ਰਹੀ ਆ ਓਪਨਲੀ। ਕੈਨੇਡਾ ਦੇ ਜਿਹੜੇ ਕੰਜ਼ਰਵੇਟਿਵ ਜਿਹੜੇ ਪਾਰਟੀ ਦੇ ਲੀਡਰ ਆ, ਉਹਨਾਂ ਨੇ ਵੀ ਇਹਦੇ ਉੱਤੇ ਗੱਲਬਾਤ ਕੀਤੀ ਆ, ਖਾਸ ਕਰਕੇ ਐਕਸਟੋਰਸ਼ਨ ਨੂੰ ਲੈ ਕੇ, ਗੈਂਗਸਟਰਸ ਨੂੰ ਲੈ ਕੇ, ਤੇ ਦੇਖਦੇ ਕੀ ਆ, ਪਰ ਬਿਲਕੁਲ ਜਿਹੜੇ ਕਾਰਨੀ ਹੋਣੀ ਆ, ਉਹ ਮੋਦੀ ਉਹਨਾਂ ਦੇ ਅੱਗੇ ਪੂਰੀ ਤਰ੍ਹਾਂ ਝੁਕੀ ਜਾਂਦੇ ਆ।
ਜੀ ਜੀ, ਬਿਲਕੁਲ ਵਿਸ਼ੇ ਹੀ ਪਏ ਆ ਜੀ, ਲਾਈਕ ਅਦਰ ਵੇ ਅਰਾਊਂਡ ਹੋਇਆ ਪਿਆ ਵੀ ਇੱਕ ਤਾਂ ਚੋਰੀ ਉੱਤੋਂ ਸੀਨਾ ਚੋਰੀ ਇੰਡੀਆ ਦੀ ਤਾਂ ਉਹ ਜਿਹੜੀ ਉਹ ਚੱਲ ਰਹੀ ਆ, ਪਰ ਕੈਨੇਡਾ ਦੇ ਜਿਹੜੇ ਪ੍ਰਧਾਨ ਮੰਤਰੀ ਆ, ਜਿਹੜਾ ਟਰੂਡੋ ਸੀ, ਉਹਨੇ ਉਹਦੀ ਸੋਵਰਨਿਟੀ ਦੇ ਪੱਖ ਤੋਂ ਜਿਹੜਾ ਇਹ ਐਂਗਲ ਲਿਆ ਸੀਗਾ, ਅਗਲੇ ਨੇ ਜਿਹੜਾ ਉਹ ਸਵਾਲ ਕੀਤਾ ਸੀਗਾ। ਤੇ ਹੁਣ ਤੁਸੀਂ ਇਹ ਦੇਖ ਲਓ ਹਰਜੋਤ ਸਿੰਘ ਜੀ ਵੀ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਕਰ ਰਹੇ ਆ। ਸੋ ਸਵਾਲ ਜਿਹੜੇ ਉਹ ਜ਼ਰੂਰ ਹੋਣੇ ਚਾਹੀਦੇ ਆ ਵੀ ਕੀ ਕੈਨੇਡੀਅਨ ਪ੍ਰਭੂ ਸੱਤਾ ਦਾ ਕੋਈ ਮਤਲਬ ਹੀ ਜਿਹੜਾ ਹੁਣ ਅੱਗੇ ਨਹੀਂ ਰਹਿ ਗਿਆ? ਜੇ ਜਸਟ because ਇਹ ਸਿੱਖ ਨੂੰ ਮਾਰਿਆ ਸੀਗਾ ਤਾਂ ਕੋਈ ਮੈਟਰ ਨਹੀਂ ਕਰਦਾ, ਕਿ ਬਾਅਦ ਦੇ ਵਿੱਚ ਜੇ ਕਿਸੇ ਨੂੰ ਵੀ ਕੈਨੇਡੀਅਨ ਨੂੰ ਕੋਈ ਆ ਕੇ ਮਾਰ ਦਿੰਦਾ ਵੀ ਉਦੋਂ ਵੀ ਤੁਹਾਡਾ ਇਹੀ ਰੁੱਖ ਜਿਹੜਾ ਉਹ ਰਹਿਣਾ ਆ? ਸੋ ਇਹ ਔਖੇ ਸਵਾਲ ਜਿਹੜੇ ਆ, ਕੌੜੇ ਸਵਾਲ ਆ, ਉਹ ਜਿਹੜੇ ਆ ਮਾਰਕ ਕਾਰਨੀ ਤੋਂ ਉਹਨਾਂ ਦੇ ਜਿਹੜੇ ਆ ਉਹ ਜ਼ਰੂਰ ਪੁੱਛਣ ਦੀ ਜਿਹੜੀ ਜ਼ਰੂਰਤ ਹੈਗੀ।